ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੁੜੀਓ, ਅੱਜ ਆਪਾਂ ਬਣਾਉਣ ਲੱਗੇ ਸੀ ਭਾਈ ਚੱਟਰ ਪਟਰ। ਮੈਂ ਆਖਿਆ ਚਲੋ ਨਾਲੇ ਤਾਂ ਚੱਟਰ ਪਟਰ ਬਣਾ ਲਾਂ ਤੇ ਨਾਲੇ ਭਾਈ ਸਾਰਿਆਂ ਦਾ, ਵੀਰਾਂ ਦਾ, ਭੈਣਾਂ ਦਾ, ਬੱਚਿਆਂ ਦਾ ਧੰਨਵਾਦ ਕਰਦੇ ਹਾਂ, ਜੋ ਕਿ ਮੇਰੇ ਨਾਲ ਹਰੇਕ ਵੀਡੀਓ ਦੇ ਵਿੱਚ ਜੁੜਦੇ ਆ ਤੇ ਮੈਨੂੰ ਲਾਈਕ, ਕਮੈਂਟ, ਸ਼ੇਅਰ ਕਰਦੇ ਨੇ। ਬਾਕੀ ਤਾਂ ਮੈਂ ਸਾਰੇ ਜਿੰਨੇ ਵੀ ਮੇਰੇ ਫੋਲੋਵਰਸ ਨੇ ਜੀ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੁਸੀਂ ਮੈਨੂੰ ਬਹੁਤ ਪਿਆਰ ਦਿੰਦੇ ਹੋ, ਤੁਹਾਡਾ ਸਦਕਾ ਹੀ ਮੈਂ ਇੱਥੋਂ ਤੱਕ ਪਹੁੰਚੀ ਹਾਂ ਤੇ ਨਹੀਂ ਤਾਂ ਮੈਨੂੰ ਕੌਣ ਜਾਣਦਾ ਸੀਗਾ, ਹਨਾ? ਕੋਈ ਨਹੀਂ ਕਿਸੇ ਨੂੰ ਜਾਣਦਾ ਹੁੰਦਾ। ਜਦੋਂ ਆਪਾਂ ਭੈਣ ਭਰਾਵਾਂ ਦੇ ਅੱਗੇ ਆਉਂਦੇ ਆ ਨਾ, ਤਾਂ ਆਪਾਂ ਨੂੰ ਭੈਣ ਭਰਾ ਹੀ ਹੁੰਦੇ ਨੇ ਜਿਹੜੇ ਕਿ ਆਪਾਂ ਨੂੰ ਇੰਨੀ ਇੱਜ਼ਤ ਮਾਣ ਦਿੰਦੇ ਆ ਤੇ ਇੱਥੋਂ ਤੱਕ ਲੈ ਕੇ ਆਉਂਦੇ ਨੇ। ਠੀਕ ਹੈ ਜੀ, ਮੈਂ ਸਾਰਿਆਂ ਦੇ ਨਾਮ ਬੋਲਣ ਲੱਗੀ ਹਾਂ, ਜਿੰਨੇ ਕੁ ਮੇਰੇ ਤੋਂ ਵੀਡੀਓ ਦੇ ਵਿੱਚ ਬੋਲੇ ਗਏ ਓਨੇ ਮੈਂ ਬੋਲੂੰਗੀ ਜੀ। ਤੁਸੀਂ ਵੀ ਆਪਦੇ ਪਿੰਡ ਦਾ ਨਾਮ ਲਿਖ ਕੇ, ਆਪਦਾ ਨਾਮ ਅਤਾ ਪਤਾ ਲਿਖ ਕੇ ਪਾ ਦਿਆ ਕਰੋ ਜੀ, ਤੁਹਾਡਾ ਨਾਮ ਕੀ ਹੈ, ਤੁਹਾਡੇ ਪਿੰਡ ਦਾ ਨਾਮ ਕੀ ਹੈ। ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ thanks ਕਰਾਂਗੇ। ਤੇ ਅੱਜ ਜਿਹੜੇ ਆਪਾਂ ਨਾਮ ਬੋਲਦੇ ਹਾਂ ਜੀ, ਉਹ ਥੋੜ੍ਹਾ ਜਿਹਾ ਤੁਸੀਂ ਗੌਰ ਕਰਿਓ। ਨਾਲੇ ਕੁੜੀਓ ਆਹ ਦੇਖੀ ਚੱਲੋ ਮੈਂ ਕਿਵੇਂ ਬਣਾਈ ਜਾਂਦੀ ਹਾਂ ਭਾਈ, ਹੈ ਨਾ। ਤੇ ਮੈਂ ਨਾਮ ਬੋਲਦਿਆਂ ਤਲਵਿੰਦਰ ਸਿੰਘ ਜੀ ਯੂ ਐਸ ਏ ਤੋਂ, ਨਵਪਾਲ ਜੀ, ਗੁਰਟੇਕ ਪੂਲੀ ਜੀ ਪੂਲੀ ਤੋਂ, ਕਮਲੇਸ਼ ਰਾਣੀ ਜੀ ਪਟਿਆਲਾ ਤੋਂ, ਕੁਲਦੀਪ ਸਿੰਘ ਜੀ ਮਾਛੀਵਾੜਾ ਸਾਹਿਬ ਤੋਂ, ਹਰਕੀਰਤ ਕੌਰ ਜੀ ਬਠਿੰਡਾ ਤੋਂ, ਸਰਬਜੀਤ ਕੌਰ ਸੋਹਲ ਜੀ, ਪਰਮਜੀਤ ਸਿੰਘ ਕੋਹਲੀ ਜੀ, ਸਚਨ ਬਾਰਗਵਾ ਜੀ, ਸਿਮਰਨਜੀਤ ਕੌਰ ਬਾਘਾ ਪੁਰਾਣਾ ਜੀ ਤੇ ਸਵਰਨ ਸਰਪੰਚ ਜੀ ਲੀਲੇ ਵਾਲੀ ਤੋਂ, ਤੇ ਗੁਰਵੀਰ ਜਸ਼ਨ ਜੀ ਸੁਨਾਮ, ਇਹਨਾਂ ਦਾ ਪਿੰਡ ਹੈ ਜੀ ਊਧਮ ਸਿੰਘ ਵਾਲਾ, ਸੁਨਾਮ ਊਧਮ ਸਿੰਘ ਵਾਲਾ ਜੀ, ਚਮਕੌਰ ਜੀ ਫਿਰੋਜ਼ਪੁਰ ਤੋਂ, ਠੀਕ ਹੈ ਜੀ। ਤੇ ਚਮਕਦੇ ਸਿਤਾਰੇ ਜੀ, ਇਹ ਵੀ ਫਿਰੋਜ਼ਪੁਰ ਤੋਂ, ਯੁਵਰਾਜ ਸਿੰਘ ਜੂਬੀ ਜੀ ਗੁਰਦਾਸਪੁਰ ਤੋਂ, ਤੇ ਜਸਵੀਰ ਕੌਰ ਜੀ ਤਰਨਤਾਰਨ ਤੋਂ, ਊਸ਼ਾ ਰਾਣੀ ਜੀ ਪਠਾਨਕੋਟ ਤੋਂ, ਠੀਕ ਹੈ ਜੀ। ਪ੍ਰਦੀਪ ਕੌਰ ਜੀ ਰੇਨੂ ਸੰਗਰੂਰ ਤੋਂ, ਤੇ ਗਗਨ ਸਿੱਧੂ ਜੀ ਰਾਮਪੁਰਾ ਫੂਲ ਤੋਂ, ਉਰਮਲਾ ਗਰੋਵਰ ਜੀ ਬਠਿੰਡਾ ਤੋਂ, ਵੀਰਪਾਲ ਕੌਰ ਗਿੱਲ ਜੀ ਜੀਰਾ ਤੋਂ, ਰਜਨਦੀਪ ਕੌਰ ਬਠਿੰਡਾ ਤੋਂ ਜੀ, ਜਗਤਾਰ ਧਨੋਆ ਜੀ ਕਨਾਡਾ ਤੋਂ, ਹਰਮੇਹਰ ਸਿੰਘ ਜੀ ਪਟਿਆਲਾ ਤੋਂ, ਪਰਮਜੀਤ ਕੌਰ ਜੀ ਯੂ ਐਸ ਏ ਤੋਂ, ਹਰਦੀਪ ਕੌਰ ਜੀ ਯੂਕੇ ਤੋਂ, ਵੀਰਪਾਲ ਕੌਰ ਜੀ ਕੋਟਰਾ ਤੋਂ ਤੇ ਹਰਜੀਤ ਕੌਰ ਜੀ ਕਨਾਡਾ ਤੋਂ, ਠੀਕ ਹੈ ਜੀ। ਤੇ ਇਹ ਆਪਣੇ ਨਾਲ ਇਹਨਾਂ ਨੇ ਆਪਾਂ ਨੂੰ ਪਿਛਲੀ ਵੀਡੀਓ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਲਾਈਕ ਕਮੈਂਟ ਜਿਹੜਿਆਂ ਦੇ ਆਏ ਸੀ ਜੀ, ਮੈਂ ਸਾਰਿਆਂ ਦੇ ਨਾਮ ਨੋਟ ਕਰਕੇ ਮੈਂ ਕਿਹਾ ਚਲੋ ਇਹਨਾਂ ਦਾ ਵੀਡੀਓ ਦੇ ਵਿੱਚ thanks ਬੋਲੀਏ। ਵੈਸੇ ਤਾਂ ਆਪਾਂ ਲਾਈਵ ਦੇ ਵਿੱਚ ਵੀ thanks ਬੋਲਦੇ ਹੁੰਨੇ ਆ, ਤੇ ਪਰ ਮੈਂ ਕਿਹਾ ਅੱਜ ਸਪੈਸ਼ਲ ਮੈਂ ਬਣਾਉਣ ਲੱਗੀ ਸੀ ਸਬਜ਼ੀ, ਮੈਂ ਕਿਹਾ ਚਲੋ ਨਾਲ ਨਾਲ ਸ ਸਬਜ਼ੀ ਵੀ ਬਣਾਈਏ, ਕੁੜੀਆਂ ਦੇਖ ਲੈਣਗੀਆਂ ਵੀ ਆਪਾਂ ਇਹ ਕਿਵੇਂ ਜੋ ਵੀ ਘਰੇ ਚੀਜ਼ ਪਈ ਹੁੰਦੀ ਆਪਾਂ ਕਿਵੇਂ ਤਿਆਰ ਕਰਨੀ ਹੁੰਦੀ ਹੈ। ਮੇਰੇ ਕੋਲੇ ਪਈਆਂ ਸੀ ਜੀ ਅੱਜ ਸੋਇਆਬੀਨ ਦੀਆਂ ਬੜੀਆਂ, ਮੈਂ ਇਹ ਭਿਉਂ ਕੇ ਰੱਖਤੀਆਂ ਗਰਮ ਪਾਣੀ ਦੇ ਵਿੱਚ।
ਧਨੀਆ ਬੜੀਆਂ ਇਹ ਇਕੱਠਾ ਕੱਟ ਲਿਆ ਜੀ, ਇਹਨਾਂ ਨੂੰ ਕਚਰ ਕੁੰਡਾ ਜਿਹਾ ਕਰ ਲਿਆ ਇਹਨਾਂ ਦਾ ਸਾਰੇ ਕਾਸੇ ਦਾ। ਤੇ ਉਧਰ ਆਪਾਂ ਮਸਾਲਾ ਭੁੰਨ ਲਿਆ, ਤੜਕਾ ਬਣਾ ਲਿਆ ਜੀ। ਤੜਕੇ ਦੇ ਵਿੱਚ ਇਹਨਾਂ ਨੂੰ ਪਾ ਦੇਣਾ ਹੈਗਾ। ਆਪਣੀ ਦੋ ਟਾਈਮਾਂ ਦੀ ਭਾਈ ਕੁੜੀਓ ਸਬਜ਼ੀ ਬਣ ਜੂਗੀ। ਇੱਕ ਤਾਂ ਹੁਣ ਦੁਪਹਿਰਾ ਹੋਇਆ ਪਿਆ, ਹੁਣ ਖਾ ਲੂੰਗੀ ਤੇ ਇੱਕ ਸ਼ਾਮ ਨੂੰ ਖਾ ਲੂੰਗੀ, ਨਾਲ ਕੋਈ ਦਹੀਂ ਦੁਹੀਂ ਹੋ ਜਾਂਦੀ ਹੈਗੀ ਆ, ਹਨਾ। ਫਿਰ ਸ਼ਾਮ ਨੂੰ ਫਿਰ ਬਿਜੀ ਹੋ ਜਾਈਦਾ, ਫਿਰ ਉਹ ਉਧਰੋਂ ਲਾਈਵ ਦਾ ਟਾਈਮ ਹੋ ਜਾਂਦਾ ਤੇ ਭਾਈ ਇਹੋ ਜਿਹਾ ਟਾਈਮ ਹੀ ਲੱਗਦਾ ਹੁੰਦਾ। ਤੇ ਹੁਣ ਮੈਂ ਲੱਗੀ ਸੀ ਫਟਾਫਟ ਤਿਆਰ ਕਰਨ, ਤੇ ਮੈਂ ਕਿਹਾ ਚਲੋ ਨਾਲੇ ਸਾਰਿਆਂ ਦੇ ਨਾਮ ਬੋਲਦੇ ਆ, ਜਿਨ੍ਹਾਂ ਜਿਨ੍ਹਾਂ ਦੇ ਨਾਮ ਬੋਲੇ ਜੀ, ਜੋ ਵੀ ਮੇਰੀ ਵੀਡੀਓ ਨੂੰ ਦੇਖਦੇ ਆ, ਸਾਰੇ ਫੋਲੋਵਰਾਂ ਦਾ ਧ ਲੱਖ ਲੱਖ ਧੰਨਵਾਦ ਜੀ। ਤੇ ਜਿਨ੍ਹਾਂ ਦੇ ਨਾਮ ਬੋਲਿਆ ਦਾ ਉਹਨਾਂ ਦਾ ਵੀ ਲੱਖ ਲੱਖ ਧੰਨਵਾਦ ਜੀ। ਤੁਸੀਂ ਵੀ ਅਗਲੀ ਵੀਡੀਓ ਦੇ ਵਿੱਚ ਆਪਦਾ ਨਾਮ, ਪਤਾ ਅਤਾ ਲਿਖ ਕੇ ਦਿਆ ਕਰੋ ਜੀ ਮੈਨੂੰ, ਤੁਸੀਂ ਮੈਨੂੰ ਇਹ ਪਤਾ ਲੱਗ ਜਾ ਕਰੇ ਵੀ ਤੁਸੀਂ ਮੈਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ, ਹਨਾ। ਆਹ ਕੁੜੀਓ ਚੱਕ ਕੇ ਪਾਤੇ ਆਪਾਂ ਆਲੂ। ਆਲੂਆਂ ਬਿਨਾਂ ਕਾਹਨੂੰ ਕੁਛ ਬਣਦਾ ਹੈਗਾ, ਹਨਾ। ਵੈਸੇ ਆਲੂ ਬੰਦ ਕਰਨੇ ਚਾਹੀਦੇ, ਮੈਂ ਥੋੜ੍ਹੇ ਜਿਹੇ ਉਬਾਲ ਲੈਂਦੀ ਹੁੰਦੀ ਹਾਂ। ਮੈਂ ਕਹਿ ਦਿੰਦੀ ਹਾਂ ਕਈ ਵਾਰੀ ਪਾਉਣੇ ਪੈ ਜਾਂਦੇ, ਪਏ ਹੁੰਦੇ ਤਾਂ ਪਾਉਣੇ ਹੀ ਪੈਂਦਾ। ਆਹ ਲਓ ਚੱਕੋ, ਚੱਕਰ ਜਿਹਾ ਕੱਢੋ। ਹੁਣ ਇਹਨੂੰ ਆਪਾਂ ਕੀ ਕੀਤਾ, ਦਰੜ ਫਰੜ ਜਿਹਾ ਕਰ ਲਿਆ ਇਹਨਾਂ ਦਾ, ਚੱਕਰ ਚੂੰਡਾ ਜਿਹਾ ਕਰ ਲਿਆ ਇਹਨਾਂ ਦਾ, ਹਨਾ। ਬਰੀਕ ਵੀ ਕਰ ਸਕਦੇ ਆ, ਪਰ ਫਿਰ ਮੈਂ ਕਿਹਾ ਦਿਸਣੀਆਂ ਹੀ ਨਹੀਂ, ਪਤਾ ਹੀ ਨਹੀਂ ਲੱਗਣਾ ਵੀ ਪਾਇਆ ਕੀ ਸੀਗਾ ਇਹਨਾਂ ਦੇ ਵਿੱਚ। ਭਾਈ ਮੈਂ ਤਾਂ ਆਹ ਇਕੱਠਾ ਜਿਹਾ ਕਰਕੇ ਸਾਰਾ ਕੁਛ ਹੁਣ ਵਿੱਚੇ ਧਨੀਆ ਧੁਨੀਆ ਤੇ ਵਿੱਚੇ ਟਮਾਟਰ ਟਮੂਟਰ ਤੇ ਪਿਆਜ਼ ਪੂਜ ਤੇ ਲਸਣ ਲੁਸਣ ਜਿਹਾ ਕਰਕੇ ਇਕੱਠਾ ਤੇ ਆ ਜੋ ਪਤੀਲੇ ਦੇ ਵਿੱਚ ਛਮਕਤਾ। ਪਤੀਲਾ ਵੀ ਮੈਂ ਸੁੱਖ ਨਾਲ ਵੱਡਾ ਸਾਰਾ ਲਿਆਈ ਆ, ਕਿ ਉਹ ਸਬਜ਼ੀ ਥੋੜ੍ਹੀ ਨਾਲ ਤਾਂ ਸਰਦਾ ਨੀਗਾ, ਖਾ ਹੀ ਲਈਦੀ ਆ ਕੌਲਾ ਕੌਲਾ। ਮੈਂ ਕਹਿੰਦੀ ਹਾਂ ਚੱਲ ਵਿਟਾਮਿਨ ਸਟਾਮਨ ਜੇ ਪੂਰੇ ਹੁੰਦੇ ਰਹਿੰਦੇ ਨੇ। ਹੁਣ ਪਾ ਦਿਓ ਇਹਦੇ ਵਿੱਚ ਪਾਣੀ ਜੀ, ਇਹ ਆਪੇ ਹੌਲੀ ਹੌਲੀ ਤਿਆਰ ਹੋਈ ਜਾਣਾ ਇਹਨੇ। ਤੇ ਤੁਸੀਂ ਮੈਨੂੰ ਐਂ ਵੀ ਦੱਸਿਆ ਕਰੋ ਵੀ ਤੁਹਾਨੂੰ ਮੇਰੀ ਵੀਡੀਓ ਲੱਗਦੀ ਕਿਵੇਂ ਆ, ਹਨਾ। ਤੁਹਾਡੇ ਕਮੈਂਟਾਂ ਦੀ ਮੈਨੂੰ ਬਹੁਤ ਜ਼ਿਆਦਾ ਉਡੀਕ ਰਹਿੰਦੀ ਹੈ ਜੀ। ਮੈਂ ਪਹਿਲਾਂ ਵੀਡੀਓ ਤਿਆਰ ਕਰਦੀ ਹਾਂ, ਬਣਾਉਣੀ ਆ, ਪਾਉਣੀ ਆ, ਫਿਰ ਮੈਂ ਕਮੈਂਟ ਦੇਖਦੀ ਹਾਂ ਵੀ ਐਤਕੀ ਪਹਿਲਾ ਨੰਬਰ ਕਿਹਦਾ ਲੱਗ ਗਿਆ ਜੀ, ਕਮੈਂਟਾਂ ਦੇ ਵਿੱਚ ਕਿਹਨਾਂ ਨੇ ਸ਼ੇਅਰ ਕਰਤੀ ਜੀ ਮੇਰੀ ਵੀਡੀਓ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ ਤੁਸੀਂ। ਤੇ ਆਹ ਦੇਖੋ ਤੁਸੀਂ, ਆਹ ਮਸਾਲਾ ਮੈਂ ਘਰੇ ਤਿਆਰ ਕਰਕੇ ਰੱਖ ਰੱਖਿਆ ਜੀ। ਵੈਸੇ ਹੈ ਇਹ ਸ਼ਾਹੀ ਪਨੀਰ 'ਚ ਪਾਉਣ ਵਾਸਤੇ, ਪਰ ਮੈਂ ਕਹਿ ਦਿੰਦੀ ਹਾਂ ਚੱਲ ਕੋਈ ਨਹੀਂ, ਅੱਜ ਆਪਾਂ ਆਲੂਆਂ ਨੂੰ ਸ਼ਾਹੀ ਪਨੀਰ ਸਮਝ ਕੇ ਖਾਵਾਂਗੇ, ਹਨਾ। ਵੀ ਫੀਲਿੰਗ ਹੀ ਲੈਣੀ ਹੁੰਦੀ ਹੈ ਵੀ ਆਪਾਂ ਕੀ ਬਣਾ ਕੇ ਖਾਣਾ ਹੈਗਾ। ਤੇ ਇਹ ਭਾਈ ਅੱਜ ਆਪਾਂ ਸ਼ਾਹੀ ਪਨੀਰ ਸਮਝ ਕੇ ਖਾਣਾ ਹੈ, ਕਿਉਂਕਿ ਸਾਰਾ ਦਿਨ ਮੱਥਾ ਮਾਰ ਕੇ ਜਦੋਂ ਕੰਮ ਕਰਕੇ ਹਟੀਦਾ ਨਾ, ਤੇ ਉਦੋਂ ਆਲੂ ਵੀ ਸ਼ਾਹੀ ਪਨੀਰ ਵਰਗੇ ਹੀ ਲੱਗਦੇ ਨੇ, ਬੜਾ ਟੇਸਟ ਆਉਂਦਾ ਭਾਈ ਇਹਦਾ। ਆਹ ਦੇਖੋ ਚੱਕ ਕੇ ਆਪਾਂ ਜਿਹੜਾ ਬਿਨਾਂ ਜਮਾਂ ਨਹੀਂ ਸਰਦਾ, ਇੱਕ ਮਿੰਟ ਨਹੀਂ ਸਰਦਾ, ਇੱਕ ਘੜੀ ਨਹੀਂ ਸਰਦਾ, ਉਹ ਹੈਗਾ ਜੀ ਧਨੀਆ। ਇਹ ਧਨੀਆ ਪਾ ਲਿਆ ਜੀ ਆਪਾਂ ਚੱਕ ਕੇ, ਤੇ ਆਹ ਸਬਜ਼ੀ ਹੋ ਗਈ ਆਪਣੀ ਤਿਆਰ। ਤੇ ਉਧਰੋਂ ਆਪਣੇ ਸਾਰੇ ਵੀਰਾਂ ਭੈਣਾਂ ਦੇ ਨਾਮ ਬੋਲੇ ਗਏ, ਜਿਹੜਿਆਂ ਦੇ ਰਹਿ ਗਏ ਜੀ ਉਹਨਾਂ ਦਾ ਆਪਾਂ ਅਗਲੀ ਵੀਡੀਓ ਦੇ ਵਿੱਚ ਬੋਲਾਂਗੇ। ਕਿਸੇ ਨੇ ਗੁੱਸਾ ਨਹੀਂ ਕਰਨਾ, ਸਭ ਨੇ ਪਿਆਰ ਵੰਡਣਾ ਹੈਗਾ। ਤੇ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਜੀ ਤੇ ਲੱਖ ਲੱਖ ਤੁਹਾਡਾ ਧੰਨਵਾਦ ਜੀ। ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਵੀਡੀਓ ਦੇਖਦੇ ਹੋ, ਉਹ 'ਤੇ ਅਮਲ ਕਰਦੇ ਹੋ, ਉਹੋ ਜਿਹੀਆਂ ਚੀਜ਼ਾਂ ਬਣਾ ਕੇ ਖਾਂਦੇ ਪੀਂਦੇ ਹੋ, ਦੇਹ ਨੂੰ ਤੰਦਰੁਸਤ ਰੱਖਦੇ ਹੋ ਜੀ, ਵਧੀਆ ਸਵਸਥ ਰਹਿੰਦੇ ਹੋ, ਮਸਤ ਰਹਿੰਦੇ ਹੋ। ਚਲੋ ਠੀਕ ਹੈ ਜੀ, ਮਿਲਦੇ ਆ ਅਗਲੀ ਵੀਡੀਓ ਤੇ, ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ, ਗੁਰਫਤਿਹ, ਬਾਏ ਬਾਏ।